ਦੋਂ ਪਰ ਆਪਣੀ ਆਪਣਾ ਸੀਨਾ ਤਾਨ ਕੇ ਖੜੇ ਆ ਇਸ ਬਾਤ ਕਾ ਮਹਿ ਕਰਵੇ ਤਾਂ ਪੰਜਾਬ ਕੀ ਸ਼ਾਂਤੀ ਕੋ ਪੰਜਾਬ ਕੇ ਪੀਸ ਕੋ ਪੰਜਾਬ ਕੀ ਹਾਰਮਨੀ ਕੋ ਅਗਰ ਕੋਈ ਟੱਚ ਵੀ ਕਰੇਗਾ ਅਗਰ ਕੋਈ ਬਗਾਨੇ ਕੀ ਸੋਚੇਗਾ ਵੀ ਤੋ ਸਖ ਸਖਤ ਕਾਰਵਾਈ ਹੋਗੀ ਇਹ ਹਮਾਰਾ ਵਾਦਾ ਹੈ ਅਸਲਾਮੁਅਲੈਕੋਮ ਜੀਵ ਰੋਕੀ ਹਾਲ ਚਾਲੇ ਉਮੀਦ ਕਰਨਾ ਤੁਸੀਂ ਸਾਰੇ ਖਰੀਦਤ ਨਾਲ ਹੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਭਾਈ ਅਮਰਤਪਾਲ ਸਿੰਘ ਖਾਲਸਾ ਜਿੰਨਾ ਉਹਨਾਂ ਨੇ ਧੱਕਾ ਹੋਣਾ ਸੀ ਉਹ ਹੋ ਚੁੱਕਿਆ ਕਹਿੰਦੇ ਨੇ ਜਦੋਂ ਤੁਸੀਂ ਕਿਸੇ ਦੇ ਨਾਲ ਧੱਕਾ ਕਰੋ ਤੇ ਉਹ ਧੱਕੇ ਤੋਂ ਬਾਅਦ ਜਿਆਦਾ ਹੋ ਜਾਂਦਾ ਜੇਰਾ ਉਸ ਬੰਦੇ ਦਾ ਜਵਾਬ ਹੁੰਦਾ ਉਹ ਬਹੁਤ ਖਤਰਨਾਕ ਹੁੰਦਾ ਭਾਈ ਅਮਰਤਪਾਲ ਸਿੰਘ ਨੇ ਭਗਵੰਤ ਭਗਵੰਤ ਸਿੰਘ ਮਾਨ ਨੂੰ ਇੱਕ ਨਵਾਂ ਹੀ ਪੰਗਾ ਪਾ ਦਿੱਤਾ ਤੇ ਸਾਰੇ ਪਰੇਸ਼ਾਨ ਹੋ ਗਏ ਨੇ ਭਗਵੰਤ ਸਿੰਘ ਮਾਨ ਨੂੰ ਸਤੀਫੇ ਦੀ ਗੱਲ ਕੀਤੀ ਜਾ ਰਹੀ ਏ ਤੇ ਇਸ ਹਿੰਦ ਲਗਾਈ ਦੀ ਵੀਡੀਓ ਹੈ ਵੀ ਡਾਲਵਾਦਨੇ ਵੀ ਡਾਲ ਬਦਨ ਤੋਂ ਪਹਿਲੇ ਤਮਾਮ ਦੋਸਾਂਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਨਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਪਰ ਕਈ ਨਵੀਆਂ ਗੱਲਾਂ ਹੋਈਆਂ ਕਈ ਵੱਡੀਆਂ-ਵੱਡੀਆਂ ਗੱਲਾਂ ਹੋਈਆਂ ਤੁਹਾਨੂੰ ਸਾਰੀਆਂ ਦੱਸਣ ਲੱਗੇ ਆ ਇੱਕ-ਇੱਕ ਕਰਕੇ ਦੱਸਾਂਗੇ ਧਿਆਨ ਨਾਲ ਸੁਣਿਓ ਆਪਣਾ ਵਿਚਾਰ ਜ਼ਰੂਰ ਲਿਖਿਓ ਅੱਜ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਭਾਈ ਅਮਰਤਪਾਲ ਸਿੰਘ ਬਾਰੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਈ ਕੁਝ ਹੋਇਆ ਅਕਾਲੀ ਵੀ ਬੋਲੇ ਕਾਂਗਰਸੀ ਵੀ ਬੋਲੇ ਬੀਜੇਪੀ ਵਾਲੇ ਵੀ ਬੋਲੇ ਔਰ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਵਾਲੇ ਵੀ ਬੋਲੇ ਤੇ ਕੀ ਕੀ ਬੋਲੇ ਉਹਨਾਂ ਦੀਆਂ ਗੱਲਾਂ ਦਾ ਅਰਥ ਕੀ ਨਿਕਲਦਾ ਹੈ ਕੌਣ ਕਿਹਦੇ ਪੱਖ ਚ ਹੈ ਸਾਰੀ ਗੱਲ ਕਰਦੇ ਆ ਪਹਿਲਾਂ ਮੇਰੀ ਇੱਕ ਬੇਨਤੀ ਗੱਲ ਪੂਰੀ ਸੁਣ ਕੇ ਕਮੈਂਟ ਕਰਿਆ ਕਰੋ ਵੀਰੋ ਦੂਜੀ ਗੱਲ ਪੰਜਾਬ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਕਿਸੇ ਦੇ ਨਾਲ ਵੀ ਨਜਾਇਜ਼ ਨਾ ਹੋਵੇ ਕੁਝ ਇਹਦਾ ਖਿਆਲ ਰੱਖਣਾ ਚਾਹੀਦਾ ਦੇਖੋ ਅੱਜ ਸਭ ਤੋਂ ਵੱਡੀ ਗੱਲ ਪੂਰੇ ਦਿਨ ਪਰ ਕੀ ਕੁਛ ਹੋਇਆ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਵਿਧਾਨ ਸਭਾ ਚ ਕੀ ਹੋਇਆ ਸੁਣਨ ਵਾਲੀ ਗੱਲ ਹੈ ਜ਼ਰੂਰੀ ਆ ਬਾਕੀ ਹੋਰ ਕਈ ਗੱਲਾਂ ਨੇ ਜਿਹੜੀਆਂ ਆਪਾਂ ਬਾਅਦ ਚ ਕਰਦੇ ਆਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿੱਥੇ ਸਾਰੇ ਪੰਜਾਬ ਦੇ ਐਮ ਐਲ ਏ ਜਿੱਤੇ ਹੋਏ ਜਾਂਦੇ ਨੇ ਉੱਥੇ ਅੱਜ ਸਭ ਤੋਂ ਪਹਿਲਾਂ ਤਾਂ ਕਾਂਗਰਸ ਬੋਲੀ ਕਾਂਗਰਸ ਦੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਇਹਨਾਂ ਨੇ ਵਿਧਾਨ ਸਭਾ ਦੇ ਬਾਹਰ ਚੰਡੀਗੜ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉੱਥੇ ਇਹਨਾਂ ਨੇ ਵੱਡੇ ਵੱਡੇ ਸਵਾਲ ਠਾਏ ਨੇ ਇਹ ਕਹਿੰਦੇ ਵੀ ਵੇਖੋ ਜੀ ਇਹ ਜੋ ਸਾਰਾ ਕੁਝ ਹੋ ਰਿਹਾ ਹੈ ਇਹ ਗਲਤ ਹੋ ਰਿਹਾ ਹੈ ਇਹ ਕਹਿੰਦੇ ਕਿ ਪੰਜਾਬ ਸਰਕਾਰ ਇਹਦੇ ਤੇ ਪੂਰੀ ਤਰ੍ਹਾਂ ਫੇਰ ਨਜ਼ਰ ਆ ਰਹੀ ਹੈ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਕਿਹਾ ਅੱਗੇ ਤੁਹਾਨੂੰ ਦੱਸ ਦਿਆਂ ਵੀ ਅਕਾਲੀ ਦਲ ਨੇ ਕੀ ਕਿਹਾ ਭਾਜੀਪੀ ਨੇ ਕੀ ਕਿਹਾ ਤੇ ਭਗਵੰਤ ਮਾਨ ਨੇ ਕੀ ਕਿਹਾ ਪਹਿਲਾਂ ਸੁਣ ਲਓ ਕਾਂਗਰਸ ਨੇ ਕੀ ਕਿਹਾ ਪ੍ਰਤਾਪ ਬਾਜਵਾ ਕਹਿੰਦਾ ਵੀ ਐਵੇਂ ਕਿਵੇਂ ਹੋ ਸਕਦਾ ਹੈ ਕਿ ਪਹਿਲਾਂ ਤਾਂ ਤੁਸੀਂ ਮਤਲਬ ਕੋਈ ਐਕਸ਼ਨ ਲਿਆ ਨਹੀਂ ਕਿੰਨੇ ਮਹੀਨੇ ਫਿਰ ਤੁਸੀਂ ਇੱਕਦਮ ਐਕਸ਼ਨ ਲਿਆ ਤੇ ਫਿਰ ਤੁਹਾਡੀ ਇੰਨੀ ਫੋਰਸ ਦੇ ਵਿੱਚੋਂ ਤੁਸੀਂ ਕਹਿੰਦੇ ਹੋ ਕਿ ਇੱਕ ਉਹ ਕਹਿੰਦੇ ਕਿ ਇੰਨੀ ਇੰਨੀ ਫੋਰਸ ਤੁਹਾਡੀ ਜਿਹੜੀ ਤੁਸੀਂ ਕਹਿ ਰਹੇ ਹੋ ਉਹਦੇ ਵਿੱਚੋਂ ਇੱਕ ਬੰਦਾ ਭੱਜ ਕਿਵੇਂ ਗਿਆ ਉਹ ਕਹਿੰਦੇ ਵੀ ਇਹ ਗੱਲ ਬਿਲਕੁਲ ਜਿਹੜੀ ਆ ਮਨ ਘੜਤ ਬਣਾਈ ਜਾ ਰਹੀ ਹੈ ਉਹ ਕਹਿੰਦੇ ਇੱਕ ਬੰਦਾ ਇੰਨੀ ਫੋਰਸ ਤੋਂ ਭੱਜ ਨਹੀਂ ਸਕਦਾ ਉਹ ਕਹਿੰਦੇ ਇਹ ਸਾਰਾ ਕੁਝ ਪਲਾਨਡ ਕੀਤਾ ਗਿਆ ਉਹ ਕਹਿੰਦੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਹੀ ਹੈ ਤੇ ਉਹਨਾਂ ਨੇ ਅੱਜ ਭਗਵੰਤ ਮਾਨ ਦਾ ਅਸਤੀਫਾ ਮੰਗ ਲਿਆ ਕਿਹਨੇ ਕਾਂਗਰਸ ਦੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਔਰ ਇਥੋਂ ਤੱਕ ਪ੍ਰਤਾਪ ਬਾਜਵਾ ਬੋਲੇ ਉਹ ਕਹਿੰਦੇ ਵੇਖੋ ਪਹਿਲਾਂ ਤਾਂ ਜਿਹੜਾ ਲਾਰਸ ਬਿਸ਼ਨੋਈ ਹੈ ਉਹਦੀ ਜੇਲ੍ਹ ਚੋ ਇੰਟਰਵਿਊ ਵਾਲਾ ਮੁੱਦੇ ਦੇ ਉੱਪਰ ਇਹ ਬੁਰੀ ਤਰ੍ਹਾਂ ਫਸ ਗਏ ਸੀ ਉਹ ਕਹਿੰਦੇ ਉਹ ਇੰਟਰਵਿਊ ਪੰਜਾਬ ਚ ਹੋਈ ਹੈ ਤੇ ਇਹ ਫਸ ਗਏ ਸੀਗੇ ਤੇ ਇਸ ਕਰਕੇ ਇਹਨਾਂ ਨੇ ਇਹ ਐਕਸ਼ਨ ਕੀਤਾ ਉਹ ਕਹਿੰਦੇ ਦੂਜੀ ਗੱਲ ਅਗਲੇ ਦਿਨ ਜਿਹੜਾ ਮਤਲਬ ਸਿੱਧੂ ਮੂਸੇਵਾਲਾ ਉਹਦੀ ਵਰਸੀ ਸੀ ਤੇ ਉਹਦੇ ਉੱਪਰ ਸਰਕਾਰ ਨੇ ਸਿੱਧੂ ਮੂਸੇਵਾਲਾ ਦੀ ਵਰਸੀ ਕਰਕੇ ਵੀ ਇੱਕ ਰੈਸੀ ਤੇ ਉਹਦੇ ਕਰਕੇ ਵੀ ਇਹਨਾਂ ਨੇ ਇਹ ਐਕਸ਼ਨ 18 ਤਰੀਕ ਨੂੰ ਕੀਤਾ ਅੱਛਾ ਅਗਲੀ ਗੱਲ ਅਗਲੀ ਗੱਲ ਰਾਜਾ ਵੜਿੰਗ ਨੇ ਆਖੀ ਰਾਜਾ ਵੜਿੰਗ ਕਹਿੰਦਾ ਏ ਕਿ ਮੈਂ ਕਹਿੰਨਾ ਕਿ ਇਹ ਸਭ ਕੁਝ ਏਜੰਸੀਆਂ ਨੇ ਕੀਤਾ ਉਹ ਕਹਿੰਦਾ ਮੈਂ ਤਾਂ ਪਹਿਲੇ ਦਿਨੋਂ ਹੀ ਕਹਿ ਰਿਹਾ ਕਹਿੰਦਾ ਇੱਕੇ ਧੰ ਬੰਦਾ ਆਇਆ ਤੇ ਫਿਰ ਇੱਕੇ ਧੰ ਗਾਇਬ ਕਰਤਾ ਰਾਜਾ ਵਿਡਿੰਗ ਨੇ ਆਹ ਗੱਲ ਕੱਢ ਮਾਰੀ ਐ ਹੁਣ ਅਕਾਲੀ ਦਲ ਨੇ ਕਿਹਾ ਅਕਾਲੀ ਦਲ ਕਹਿੰਦਾ ਉਹਨਾਂ ਦਾ ਮਨਪ੍ਰੀਤ ਯਾਲੀ ਜਿਹੜਾ ਉੱਥੇ ਬੈਠਾ ਜਿੱਤਿਆ ਹੋਇਆ ਐਮਐਲਏ ਉਹਨੇ ਵਿਧਾਨ ਸਭਾ ਚ ਆਖਿਆ ਮਨਪ੍ਰੀਤ ਯਾਲੀ ਕਹਿੰਦਾ ਕਿ ਜਿਹੜਾ ਪੰਜਾਬ ਦੇ ਸਿੱਖ ਨੌਜਵਾਨਾਂ ਤੇ ਐਨਐਸਏ ਠੋਕਿਆ ਜਾ ਰਿਹਾ ਹੈ ਇਹ ਗਲਤ ਹੈ ਇਹ ਸਾਰਿਆਂ ਤੇ ਨਹੀਂ ਲੱਗਣਾ ਚਾਹੀਦਾ ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਹੋਣਾ ਚਾਹੀਦਾ ਵੇਖੋ ਇਹ ਤਾਂ ਗੱਲ ਆਪਾਂ ਸਾਰੇ ਕਵਾਂਗੇ ਵੀ ਕਿਸੇ ਨਾਲ ਵੀ ਜੇ ਨਜਾਇਜ਼ ਹੁੰਦਾ ਤਾਂ ਇਹ ਬਹੁਤ ਗਲਤ ਗੱਲ ਹੈ ਕਿਸੇ ਨਾਲ ਵੀ ਕੁਝ ਨਜਾਇਜ਼ ਨਹੀਂ ਹੋਣਾ ਚਾਹੀਦਾ ਪਰ ਮਨਪ੍ਰੀਤ ਯਾਲੀ ਨੂੰ ਅੱਗੋਂ ਜਿਹੜੀ ਅੱਜ ਸੁਖਬੀਰ ਬਾਦਲ ਨੇ ਵੀ ਕਿਹਾ ਵੀ ਅਸੀਂ ਜਿਹੜੇ ਜੇਲਾਤ ਬੰਦ ਕੀਤੇ ਨੌਜਵਾਨ ਨੇ ਨਜਾਇਜ਼ ਕੀਤੇ ਜਾ ਰਹੇ ਨੇ ਅਸੀਂ ਉਹਨਾਂ ਦੀ ਪੈਰਵਾਹੀ ਕਰਾਂਗੇ ਉਹਨਾਂ ਨੂੰ ਛਡਾਵਾਂਗੇ ਉਹਨਾਂ ਦੇ ਕੇਸ ਲੜਾਂਗੇ ਤੇ ਗਲਤ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਜਿਹੜੇ ਕੁਲਦੀਪ ਧਾਲੀਵਾਲ ਨੇ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਨੇ ਉਹਨਾਂ ਨੇ ਫਿਰ ਇੱਕ ਗੱਲ ਅੱਜ ਆਖੀ ਹੈ ਉਹ ਕਹਿੰਦੇ ਵੀ ਕੁਝ ਵੀ ਗੈਰ ਕਾਨੂੰਨੀ ਤੇ ਗਲਤ ਨਹੀਂ ਹੋ ਰਿਹਾ ਕਿਸੇ ਨਾਲ ਵੀ ਅਸੀਂ ਧੱਕਾ ਨਹੀਂ ਕਰ ਰਹੇ ਤੇ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਅਸੀਂ ਬਿਲਕੁਲ ਗਲਤ ਕੁਝ ਨਹੀਂ ਕਰਾਂਗੇ ਹੁਣ ਤੁਹਾਨੂੰ ਮੈਂ ਅਗਲੀ ਗੱਲ ਦੱਸਦਾ ਵੀ ਬੀਜੇਪੀ ਨੇ ਕੀ ਆਖਿਆ ਬੀਜੇਪੀ ਦਾ ਜਿਹੜਾ ਜਿੱਤਿਆ ਹੋਇਆ ਉਥੇ ਐਮ ਐਲ ਏ ਐ ਅਸ਼ਵਨੀ ਸ਼ਰਮਾ ਉਹਨੇ ਆਖਿਆ ਵਿਧਾਨ ਸਭਾ ਦੇ ਅੰਦਰ ਉਹ ਕਹਿੰਦਾ ਜੀ ਅਸੀਂ ਭਗਵੰਤ ਮਾਨ ਸਰਕਾਰ ਦੀ ਪਿੱਠ ਥਾਪੜਦੇ ਆ ਸ਼ਾਬਾਸ਼ ਕਹਿੰਦਾ ਵਧੀਆ ਕੀਤਾ ਕਹਿੰਦਾ ਅਸੀਂ ਨਾਰਾ ਭਗਵੰਤ ਮਾਨ ਸਰਕਾਰ ਦੀ ਹੁਣ ਇਹਦੇ ਤੇ ਬੜੀ ਚਰਚਾ ਚੱਲ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਦੀ ਇੰਨੀ سپورਟ ਭਾਜਪਾ ਦੇ ਉਸ ਆਗੂ ਨੇ ਕਿਉਂ ਕੀਤੀ ਵੇਖੋ ਮੈਂ ਆਪਦੇ ਪੱਲਿਓ ਕੁਝ ਨਹੀਂ ਕਹਿ ਰਿਹਾ ਜਿਹੜਾ ਕੁਝ ਸਾਹਮਣੇ ਆਇਆ ਹੋਇਆ ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹੁਣ ਅਗਲੀ ਗੱਲ ਅਗਲੀ ਗੱਲ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਸਾਹਿਬ ਨੇ ਕੀ ਆਖਿਆ ਪਹਿਲਾਂ ਤਾਂ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਕੱਲ੍ਹ ਪੂਰਾ ਜੋਰ ਲਾ ਕੇ ਭਗਵੰਤ ਮਾਨ ਨੇ ਵੀ ਤੇ ਕੇਜਰੀਵਾਲ ਸਾਹਿਬ ਹੋਰਾਂ ਨੇ ਦਿੱਲੀ ਤੋਂ ਦੋਵਾਂ ਨੇ ਇੱਕੋ ਤਰ੍ਹਾਂ ਦੀਆਂ ਗੱਲਾਂ ਬੋਲੀਆਂ ਭਗਵੰਤ ਮਾਨ ਨੇ ਜਿਹੜੀਆਂ ਗੱਲਾਂ ਕੱਲ ਬੋਲੀਆਂ ਭਗਵੰਤ ਮਾਨ ਸਾਹਿਬ ਨੇ ਉਹੀ ਗੱਲਾਂ ਅੱਜ ਬੋਲੀਆਂ ਉਹ ਕਹਿੰਦੇ ਕਿ ਪੰਜਾਬ ਦੀ ਸ਼ਾਂਤੀ ਭੰਗ ਕਿਸੇ ਨੂੰ ਨਹੀਂ ਕਰਨ ਦੇਵਾਂਗੇ ਜੇ ਪੰਜਾਬ ਦਾ ਭਾਈਚਾਰਾ ਤੋੜਨ ਦਾ ਆ ਜਿਹੜਾ ਕੋਈ ਸੁਪਨਾ ਵੀ ਲੈਂਦਾ ਹੈ ਉਸ ਨੂੰ ਨਹੀਂ ਲੈਣ ਦੇਵਾਂਗੇ ਇਹ ਭਗਵੰਤ ਮਾਨ ਨੇ ਅੱਜ ਫੇਰ ਦੁਹਰਾਇਆ ਔਰ ਭਗਵੰਤ ਮਾਨ ਨੇ ਇਹ ਗੱਲ ਅੱਜ ਉੱਥੇ ਆਖੀ ਕਿ ਇਹ ਪੰਜਾਬ ਰੰਗਲਾ ਤੇ ਅਸੀਂ ਇਹਨੂੰ ਰੰਗਲਾ ਬਣਾਉਣਾ ਹੈ ਜਿਸ ਨੇ ਵੀ ਪੰਜਾਬ ਕੀ ਅਮਨ ਸ਼ਾਂਤੀ ਕੋ ਤੋੜਨੇ ਕੀ ਰੱਤੀ ਭਰ ਵੀ ਕੋਸ਼ਿਸ਼ ਕੀ ਤੋ ਪੰਜਾਬੀਆਂ ਨੇ ਉਸਕਾ ਮੂੰਹ ਤੋੜਨਾ ਜਵਾਬ ਦਿਆ ਅੱਜ ਮੈਂ ਆਪਕੇ ਸਾਹਮਣੇ ਬੈਠਾ ਹਾਂ ਪਿਛਲੇ ਦਿਨੋਂ ਕੁਝ ਤੱਤਵ ਐਸੇ تھے ਜੋ ਵਿਦੇਸ਼ੀ ਤਾਕਤਾਂ ਕੇ ਹੱਥ ਚੜ ਕੇ ਪੰਜਾਬ ਮੇ ਮਾਹੌਲ ਖਰਾਬ ਕਰਨੇ ਕੀ ਬਾਤیں ਕਰ ਰਹੇ تھے ਨਫ਼ਰਤ ਭਰੀ स्पीच दे रहे थे कुछ ऐसे कानून के खिलाफ बोल रहे थे तो उन पर कार्रवाई की गई है और उस कार्रवाई के दौरान वो सब लोग पकड़े गए हैं और उनको सख्त से सख्त सजा दी जाएगी क्योंकि आम आदमी पार्टी एक कट्टर देशभक्त और ईमानदार पार्टी है पंजाब का अमन चैन और देश की तरक्की हमारी प्राथमिकता है और कोई भी ऐसी ताकत जो देश के खिलाफ पंजाब में पनपरी हो उसको हम बख्शेंगे नहीं क्योंकि लोगों ने भारी बहुमत देकर हम पर बहुत बड़ी जिम्मेदारी दी है दूसरों के बेटों को यह कहना कि आइए हम ये करेंगे हम ये गैर कानूनी काम करेंगे आप हमारा साथ दीजिए, बहुत आसान है मुझे बहुत लोगों के फोन आए बहुत पेरेंट्स के फोन आए माता पिता के फोन आए कि जी आपने बहुत अच्छा किया पंजाब में अमन और शांति रहनी चाहिए इस मामले में हम आपका साथ देंगे क्योंकि हमें डर था कि शायद हमारे बच्चे वो गलत बुरी संगत में ना पड़ जाएं, जबकि सरकार वो आई है जो बच्चों को पढ़ाने की स्कूल ऑफ़ एमिनेंस की बच्चों को तरक्की और रोज़गार दिलवाने की बातें कर रही है तो हमारे लिए प्राथमिकता किताबें हैं हमारे लिए प्राथमिकता लैपटॉप और कंप्यूटर हैं हमारे लिए प्राथमिकता कोई गैर सामाजिक हथियार नहीं है तो मैं तीन करोड़ पंजाबियों का धन्यवाद करता हूँ कि उन्होंने इस ऑपरेशन के दौरान बहुत साथ दिया पंजाब में कहीं से भी कोई अप्रिय घटना या कोई एक कोई पत्थर या कंकर चलने की भी घटना की रिपोर्ट नहीं आई इससे मेरा भी हौसला बढ़ा है कि लोग जो हैं वो शांति चाहते हैं लोग तरक्की चाहते हैं और हमारी सरकार जो है नफरत की राजनीति नहीं करते हम तो तरक्की की राजनीति करते हैं हम, तो हम स्कूलों की बात करते हैं अस्पतालों की बात करते हैं बिजली की बात करते हैं इंफ्रास्ट्रक्चर की बातें करते हैं और अरविंद केजरीवाल जी की अगुवाई में आम आदमी पार्टी जो है ये मैं बात क्लियर कर देना चाहता हूँ देशवासियों को एक करोड़ देशवासियों को कि अरविंद केजरीवाल जी की अगुवाई में हमारी पार्टी हंड्रेड सेकुलर पार्टी है हम लोग किसी धर्म के नाम पर या जाति के नाम पर या नफरत के नाम पर कभी भी राजनीति नहीं करते और पंजाब की शांति और पंजाब के अमन के लिए हम सख्त से सख्त कार्रवाई करेंगे जो लोग बुरी कंपनी में बुरी संगत में फंस के पंजाब का कुछ बुरा सोचने का सपना भी ले रहे होंगे वो भी गलत है मैं उनको कहना चाहता हूँ कि सपना भी लेना पंजाब में पंजाब की शांति को तोड़ने का ये आपकी गलतफहमी होगी तो मैं एक बार फिर पूरी दुनिया में रहते पंजाबियों को भी आश्वासन दिलवाता हूं कि मेरा खून का कतरा कतरा मेरे दिल की एक एक धड़कन मेरा एक एक सांस पंजाब के लिए धड़कता है हाजिर है पंजाब के लिए मेरे खून का एक एक कतरा और पंजाब जो है वो नंबर वन सूबा था और नंबर वन सूबा बनाएंगे और पंजाब से लीड देश लेता था और लेता रहेगा आज भी हमारे हज़ारों जवान जो हैं वो देश की आज़ादी को कायम रखने के लिए सरहदों पर अपनी अपना सीना तान के खड़े हैं इस बात का हमें गर्व है तो पंजाब की शांति को पंजाब के पीस को पंजाब की हारमोनी को अगर कोई टच भी करेगा अगर कोई बिगाड़ने की सोचेगा भी तो सख्त से सख्त कार्रवाई होगी ये हमारा वादा है और इसीलिए आपने हमें जिम्मेदारी दी है उस जिम्मेदारी के आधार पर ही मैं कह रहा हूँ कि पंजाब के लोग बिल्कुल निश्चिंत रहें पंजाब सेफ हाथों में है आम आदमी पार्टी की सरकार जो है वो आपकी सुरक्षा का दायित्व तो उठाएगी और आपके बच्चों को पढ़ाएगी बुजुर्गों को अच्छा इलाज देंगे और तरक्की के नए नए जो है मौके पंजाब में पैदा होंगे और पंजाब नंबर वन, बनेगा और देश हमारा अगर पंजाब नंबर वन सूबा बनेगा तो देश पूरी दुनिया, दुनिया में नंबर वन जी वीरो ऐसी जी आई दीडियो दी भाई अमृतपाल सिंह खालसा ये वो इंसान है जेरा नशे तो पाकाम करना चाहता जिदा एम ਜਿਹਦਾ ਜਿਹੜਾ ਮਾਈਂਡਸੈਟ ਹੈ ਉਹ ਸਿਰਫ ਐਸੀ ਕਿ ਮੈਂ ਪੰਜਾਬ ਨੂੰ ਨਸ਼ੇ ਤੋਂ پاک ਕਰਵਾਵਾ ਪੰਜਾਬ ਦੇ ਜਿਹੜੇ ਸਾਡੇ ਨੌਜਵਾਨ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਨਸ਼ੇ ਤੋਂ پاک ਕਰਵਾ ਕੇ ਤੇ ਉਹਨਾਂ ਨੂੰ ਅਛਾਈ ਦੇ ਰਸਤੇ ਦੇ ਅੰਦਰ ਲੈ ਕੇ ਆਵਾ ਤੇ ਅਸੀਂ ਕੀਤਾ ਕੀ ਉਹਨਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਕੀ ਕੀਤਾ ਐਨਐਸਏ ਲਾ ਕੇ ਉਹਨਾਂ ਨੂੰ ਅਸਾਮ ਦੀ ਜੇਲ੍ਹ ਦੇ ਅੰਦਰ ਸੌਂਟ ਦਿੱਤਾ 2 ਸਾਲ ਉਸ ਬੰਦੇ ਨੂੰ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਬੰਦਾ ਉਸ ਬੰਦੇ ਨੂੰ ਤੱਕਾ ਇਨ੍ਹਾਂ ਨੂੰ ਤੱਕਾ ਇਸ ਤੋਂ ਜ਼ਿਆਦਾ ਹੋਰ ਕੀ ਹੋ ਸਕਦਾ ਹੈ ਕਿ ਮੈਂਬਰ ਆਫ ਪਾਰਲੀਮੈਂਟ ਲੋਕਾਂ ਦੇ ਵੋਟ ਲੈ ਕੇ ਜਿੱਤਣ ਵਾਲਾ ਬੰਦਾ ਜਿਹੜਾ ਆਪਣੇ ਕੰਮ ਨਹੀਂ ਕਰ ਸਕਦਾ ਜਿਹੜਾ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ ਜੇਲ੍ਹ ਦੇ ਅੰਦਰ ਵਿਆਏ ਤੇ ਹੁਣ ਇਹ ਗੱਲਾਂ ਕਾਂਗਰਸ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਪਾਰਲੀਮੈਂਟ ਦੇ ਅੰਦਰ ਹਰ ਉਹ ਜਮਾਤ ਗੱਲਾਂ ਕਰ ਰਹੀ ਹੈ ਹਰ ਰੋਜ਼ ਮਾਤ ਪੰਜਾਬ ਦੀ ਸਰਕਾਰ ਤੇ ਆਵਾਜ਼ ਉਠਾ ਰਹੀ ਏ ਪੰਜਾਬ ਦੀ ਸਰਕਾਰ ਨੂੰ ਪੁੱਛ ਰਹੀ ਏ ਕਿ ਤੁਸੀਂ ਹਰ ਲਿਹਾਜ਼ ਦੇ ਨਾਲ ਫੇਰ ਫੇਲ ਹੋ ਗਏ ਹੋ ਹੁਣ ਤੁਹਾਡਾ ਫਿਊਚਰ ਕੀ ਏ ਤੇ ਉਹ ਵਕਤ ਦੌਰ ਨਹੀਂ ਹੁਣ ਹਰ ਬੰਦੇ ਦੀ ਜ਼ੁਬਾਨ ਤੇ ਭਗਵੰਤ ਸਿੰਘ ਮਾਨ ਦਾ ਜਿਹੜਾ ਸਤਿਵ ਹੈ ਉਹਦੀ ਗੱਲ ਕੀਤੀ ਜਾ ਰਹੀ ਏ ਕਿ ਸਰਦਾਰ ਭਗਵੰਤ ਸਿੰਘ ਜਿਹੜਾ ਮਾਨ ਏ ਉਹਨੂੰ ਅਪੋਦੇ ਜਿਹੜਾ ਅਹੁਦਾ ਹੈ ਉਹਦਾ ਜਿਹੜਾ ਪਦ ਦੇ ਉਹਦੇ ਤੋਂ ਹਟਾ ਦੇਣਾ ਚਾਹੀਦਾ ਤੇ ਭਾਈ ਅਮਰਤਪਾਲ ਸਿੰਘ ਖਾਲਸੇ ਦਾ ਟਾਈਮ ਇਹ ਵਾਲਾ ਉਹਨਾਂ ਨੇ ਹੁਣ ਜਿਹੜਾ ਉਹਨਾਂ ਦਾ ਹੋਏਗਾ ਟਾਈਮ ਉਹ ਤੁਸੀਂ ਪੂਰੀ ਦੁਨੀਆ ਦੇਖੇਗੀ ਉਹ ਪੂਰੀ ਪੰਜਾਬ ਦੇਖੇਗੀ ਕਿ ਭਾਈ ਅਮਰਤ ਭਾਈ ਅਮਰਤ ਪਾਲ ਸਿੰਘ ਖਾਲਸਾ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਦੇ ਨੇ ਤੇ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਨੇ ਐਸੀ ਜਾਈ ਦੀ ਵੀਡੀਓ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ